हमको जान से प्यारा है, आवारा नहीं हमारा है। हमको जान से प्यारा है, आवारा नहीं हमारा है। हमको जान से प्यारा है, आवारा नहीं हमारा है। हमको जान से प्यारा है। We want justice. We want justice. We want justice. आवारा नहीं हमारा है, हमारा है, हमारा है।
We want justice. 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 Delhi की तानाशाही नहीं चलेगी, नहीं चलेगी। दिल्ली की तानाशाही नहीं चलेगी, नहीं चलेगी। दिल्ली की तानाशाही नहीं चलेगी। We want justice. We want justice. No war. No.
ਕੱਟਣ ਦੇ ਜਾਂ ਉਹਨਾਂ ਨੂੰ
ਮੈਂ ਜੀ ਸਾਨਿਆ ਮਲਹੋਤਰਾ। ਪਹਿਲਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਦਾਅਵਾ ਕਰਦੀ ਹੈ ਕਿ ਸ਼ੈਲਟਰ ਬਣਾ ਕੇ ਦਿੱਤੇ ਜਾ ਰਹੇ ਨੇ। ਸਰਕਾਰ ਨੇ ਪਹਿਲਾਂ ਹੀ ਦਿੱਲੀ ਤੋਂ ਇੰਨਾ 700 ਡੌਗ ਚੱਕਿਆ ਵੈ, ਪਹਿਲਾਂ ਉਹ ਤਾਂ ਦੱਸੇ ਕਿ ਕਿੱਥੇ ਗਿਆ ਉਹ ਡੌਗ। ਸਰਕਾਰ ਨੇ ਕਦੇ ਪਾਣੀ ਦੇ ਬਾਉਲ ਤੱਕ ਨਹੀਂ ਰੱਖੇ। ਉਹੀ ਐਮਸੀਡੀ ਦੀ ਇੰਨੀਆਂ ਗਲਤੀਆਂ ਨੇ ਜਿਹਦੇ ਨਾਲ ਇੰਨੀ ਪੋਪੂਲੇਸ਼ਨ ਵਧੀ ਹੈ, ਇੰਨਾ ਕੁੱਤਾ ਵੱਧ ਚੁੱਕਾ ਵਾ। ਇੱਕ ਐਮਸੀਡੀ ਦੀ ਨਾਕਾਮੀ ਦੀ ਵਜ੍ਹਾ ਨਾਲ ਇਹ ਬੇਜ਼ੁਬਾਨਾਂ ਨੂੰ ਅਸੀਂ ਸਜ਼ਾ ਦੇ ਰਹੇ ਹਾਂ। ਸਟਰਲਾਈਜੇਸ਼ਨ ਅਸੀਂ ਕਰਵਾਉਂਦੇ ਹਾਂ ਇਹਨਾਂ ਦੀ, ਜਿਹੜੀ ਐਮਸੀਡੀ ਦੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ, ਸਾਰੀ ਜ਼ਿੰਮੇਵਾਰੀਆਂ ਅਸੀਂ ਚੱਕੀਆਂ ਨੇ। ਜਦੋਂ ਇਹਨਾਂ ਦੇ ਰੇਪ ਹੁੰਦੇ ਆ, ਜਦੋਂ ਇਹਨਾਂ ਨੂੰ ਕੱਟਿਆ ਜਾਂਦਾ, ਸਾਡੀ ਪੁਲਿਸ ਸੁਣਵਾਈ ਤੱਕ ਨਹੀਂ ਕਰਦੀ ਆ। ਜਦੋਂ ਡੌਗ ਕੱਟਦਾ, ਉਦੋਂ ਤਾਂ ਬਹੁਤ ਜਲਦੀ ਸੁਣਵਾਈ ਕਰਦੀ ਹੈ। ਸਾਡਾ ਮਜ਼ਾਕ ਥਾਣਿਆਂ ਵਿੱਚ ਬਣਾਇਆ ਜਾਂਦਾ ਵਾ। ਅਸੀਂ ਕੀ ਕ੍ਰਾਈਮ ਕਰ ਰਹੇ ਹਾਂ ਕਿ ਇੱਕ ਉਹਨਾਂ ਨੂੰ ਰੋਟੀ ਦੇ ਰਹੇ ਹਾਂ?
ਲੜਾਈ ਚੱਲਦੀ ਰਹੂਗੀ?
ਹਾਂਜੀ।
ਲੜਾਈ ਚੱਲਦੀ ਰਹੂ ਤੁਹਾਡੀ?
ਹਾਂਜੀ, ਸਾਡੀ ਲੜਾਈ ਚੱਲਦੀ ਰਹੇਗੀ।
ਆਖਰੀ ਸਾਹ ਤੱਕ ਚੱਲੇਗੀ।
ਆਖਰੀ ਸਾਹ ਤੱਕ
ਆਖਰੀ ਦਮ ਤੱਕ ਚੱਲੇਗੀ, ਆਖਰੀ ਸਾਹ ਤੱਕ
ਜਿਨ੍ਹਾਂ ਨੇ ਫੈਸਲਾ ਲਿੱਤਾ।
ਸਾਨੂੰ ਸ਼ੈਲਟਰ ਦੀ ਸਾਨੂੰ ਦਿਖਾਣ ਕਿ ਸ਼ੈਲਟਰ ਕਿੱਥੇ, ਪਹਿਲਾਂ ਸਰਕਾਰ ਦਿਖਾਵੇ ਸ਼ੈਲਟਰ ਕਿੱਥੇ ਬਣਾਏ ਆ, ਕਿਹੜੇ ਆ, ਅਸੀਂ ਉੱਥੇ ਵਿਜ਼ਿਟ ਕਰਾਂਗੇ। ਅਸੀਂ ਛੋਟੇ ਛੋਟੇ ਹੁੰਦੇ ਤੋਂ ਉਹਨਾਂ ਨੂੰ, ਜਦੋਂ ਛੋਟੇ ਛੋਟੇ ਹੁੰਦੇ ਸੀ, ਅਸੀਂ ਉਦੋਂ ਦਾ ਪਾਲਿਆ। ਅਸੀਂ ਆਪਣੇ ਬੱਚਿਆਂ ਨੂੰ, ਸਾਡੇ ਬੱਚੇ ਹੋਣ, ਅਸੀਂ ਕਿਤੇ ਭੇਜਣਾ ਹੋਵੇ, ਹੋਸਟਲ ਭੇਜਣਾ ਹੋਵੇ, ਅਸੀਂ ਪਹਿਲਾਂ ਵਿਜ਼ਿਟ ਕਰਾਂਗੇ ਨਾ ਉੱਥੇ। ਪਹਿਲਾਂ ਵਿਜ਼ਿਟ ਕਰਦੇ ਆ ਨਾ।
ਜਿਹੜੇ ਗਰੀਬ ਬੱਚੇ ਖਾਣਾ ਪਾਉਂਦੇ ਆ।
ਪਹਿਲਾਂ ਆਪਾਂ ਵਿਜ਼ਿਟ ਕਰਦੇ ਆ ਨਾ ਜਦੋਂ ਆਪਾਂ ਆਪਣੇ ਬੱਚੇ ਨੂੰ ਕਿਤੇ ਭੇਜਦੇ ਆ। ਅਸੀਂ ਵੀ ਇਹੀ ਕਹਿੰਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਤਾਂ ਭੇਜਾਂਗੇ, ਅਸੀਂ ਸ਼ੈਲਟਰ 'ਚ ਵਿਜ਼ਿਟ ਕਰਾਂਗੇ, ਦੇਖਾਂਗੇ ਕਿ ਫੂਡ ਹੈਗਾ ਉੱਥੇ, ਕੇਅਰ ਟੇਕਰ ਹੈਗਾ ਵਾ, ਵੈਟਰਨਰੀ ਡਾਕਟਰ ਹੈਗੀ ਆ, ਕੀ ਹੈਗਾ, ਕੀ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾ ਰਿਹਾ। ਡੌਗ ਨੂੰ ਲੋਕ ਖੁਦ ਪ੍ਰਵੋਕ ਕਰਦੇ ਆ, ਫਿਰ ਕਹਿੰਦੇ ਆ ਕਿ ਡੌਗ। ਮੈਂ ਤੁਹਾਨੂੰ ਇੱਦਾਂ ਦੀ ਕਿੰਨੀਆਂ ਵੀਡੀਓ ਦਿਖਾ ਦਿੰਦੀ ਆ ਕਿ ਜਿਹਦੇ ਵਿੱਚ ਰੇਪ ਹੁੰਦੇ ਆ, ਸਰਕਾਰ ਕੁਛ ਨਹੀਂ ਕਰਦੀ ਹੈ। ਜਿਹਦੇ ਵਿੱਚ ਡੌਗ ਬਾਈਟ ਡੌਗ ਨੂੰ ਮਾਰਿਆ ਜਾਂਦਾ ਵਾ, ਆਪ ਪਹਿਲਾਂ ਪ੍ਰਵੋਕ ਕਰਦੇ ਆ ਡੌਗ ਨੂੰ, ਫਿਰ ਕਹਿੰਦੇ ਆ ਡੌਗ ਬਾਈਟ ਹੁੰਦੀ ਆ। ਡੌਗ ਸਾਡੇ ਕੋਈ ਥੱਪੜ ਮਾਰੇ, ਅਸੀਂ ਪਲਟ ਕੇ ਉਹਨੂੰ ਥੱਪੜ ਨਹੀਂ ਮਾਰਾਂਗੇ? ਦੱਸੋ ਫਿਰ ਡੌਗ ਕੀ ਕਰੇਗਾ? ਡੌਗ ਬੋਲ ਤਾਂ ਸਕਦਾ ਨਹੀਂ, ਤੂੰ ਮੈਨੂੰ ਥੱਪੜ ਕਿਉਂ ਮਾਰਿਆ ਵਾ ਜਾਂ ਮੇਰੇ ਡੰਡਾ ਕਿਉਂ ਮਾਰਿਆ। ਡੌਗ ਨੇ ਤਾਂ ਦਰਦ ਦਾ ਬਦਲਾ ਤਾਂ ਫਿਰ ਉੱਦਾਂ ਹੀ ਲਏਗਾ ਨਾ ਬਾਈਟ ਕਰਕੇ।
ਫਿਰ ਵਿਚਾਰਾ ਬੇਜ਼ੁਬਾਨ।
ਕਰ ਸਕਦੇ ਹੋ।
ਈਸ਼ਾ ਰਾਏ ਹੈ ਮੇਰਾ ਨਾਮ। ਜੋ ਸੁਪਰੀਮ ਕੋਰਟ ਦੀ ਰੂਲਿੰਗ ਪਾਸ ਹੋਣ ਜਾ ਰਹੀ ਹੈ ਕਿ ਸਾਰੇ ਸਟਰੀਟ ਡੌਗਸ ਨੂੰ ਚੁੱਕ ਕੇ ਸ਼ੈਲਟਰਸ ਵਿੱਚ ਪਾਇਆ ਜਾਏ, ਉਹਦੇ ਅਸੀਂ ਕੰਡੈਮ ਕਰਨ ਦੇ ਅੱਜ ਉਹਦਾ ਮਤਲਬ ਸਾਡਾ ਮੋਟਿਵ ਇੱਥੇ ਉਹਨੂੰ ਕੰਡੈਮ ਕਰਨ ਦਾ ਹੈ। ਅਸੀਂ ਇਹ ਰੂਲਿੰਗ ਪਾਸ ਹੋਣ ਨਹੀਂ ਦੇ ਸਕਦੇ, because ਜਿਹੜੇ ਸਟਰੀਟ ਡੌਗਸ ਹੈ, ਅਸੀਂ ਇਹਨਾਂ ਨੂੰ ਇੰਨਾ ਇੰਨਾ ਆਪਣੇ ਪਿਆਰ ਬੱਚਿਆਂ ਵਾਂਗ ਪਾਲਿਆ ਹੋਇਆ। ਅੱਜ ਸੁਪਰੀਮ ਕੋਰਟ ਉੱਠ ਕੇ ਇੱਕ ਦਿਨ ਰਾਤੋਂ ਰਾਤ ਇੰਨੀ ਜਾਨਾਂ ਦਾ ਫੈਸਲਾ, ਲੱਖਾਂ ਜਾਨਾਂ ਦਾ ਫੈਸਲਾ ਲੈ ਲੇਗੀ ਸੁਪਰੀਮ ਕੋਰਟ? ਕਿਸ ਤਰ੍ਹਾਂ ਲੈ ਲੇਗੀ? ਲਾਵਾਰਿਸ ਉਹਨਾਂ ਕੋਲ ਕੀ ਆ? ਨਾ ਰੋਟੀ ਆ ਉਹਨਾਂ ਕੋਲ, ਨਾ ਕੱਪੜਾ, ਨਾ ਮਕਾਨ, ਸਿਰਫ ਇੱਕ ਗਲੀ 'ਚ ਆਜ਼ਾਦੀ ਨਾਲ ਘੁੰਮਦੇ ਆ। ਅੱਜ ਉਹਨਾਂ ਦੀ ਆਜ਼ਾਦੀ ਵੀ ਖੋਹਣ ਦੀ ਗੱਲਾਂ ਹੋ ਰਹੀਆਂ।
ਤੁਸੀਂ ਉਹਨਾਂ ਨੂੰ ਘਰ ਦੇ ਦਿਓ। ਡੌਗਸ ਤਾਂ ਗਲੀ ਦੇ ਵਿੱਚ ਆਲਰੇਡੀ
ਜਿਹੜੇ ਡੌਗਸ ਬਾਈਟ ਕਰਦੇ ਆ, ਡੌਗਸ ਜਾਂ ਤਾਂ ਉਹ ਡੌਗ ਜਾਂ ਤਾਂ ਬਿਮਾਰ ਹੋਊਗਾ ਜਾਂ ਉਹ ਭੁੱਖਾ ਪਿਆਸਾ ਹੋਏਗਾ। ਉਹਨਾਂ ਨੂੰ ਕਿੰਨੇ ਕਿੰਨੇ ਦਿਨ ਭੁੱਖਾ ਰਹਿਣਾ ਪੈਂਦਾ ਹੈ। ਅਸੀਂ 2 ਦਿਨ ਭੁੱਖੇ ਰਹਿ ਸਕਦੇ ਹਾਂ? ਆਪਣੇ ਤੇ ਲੈ ਕੇ ਦੇਖੋ ਕਿ ਅਸੀਂ 2 ਦਿਨ ਭੁੱਖੇ ਰਵਾਂਗੇ, ਅਸੀਂ ਤੀਸਰੇ ਦਿਨ ਕਿਸ ਤਰ੍ਹਾਂ ਰਿਐਕਟ ਕਰਾਂਗੇ? ਸੇਮ ਹੀ ਡੌਗਸ ਨਾਲ ਹੈ। ਹਰ ਘਰ ਦੇ ਬਾਹਰ ਇੱਕ ਇੱਕ ਬਰਤਨ ਰੱਖਿਆ ਹੋਏ, ਥੋੜਾ ਥੋੜਾ ਦੁੱਧ, ਰੋਟੀ, ਬ੍ਰੈਡ ਸਾਰੇ ਘਰ ਦੇ ਦੇਣ। ਡੌਗਸ ਤੁਹਾਡੇ ਘਰਾਂ ਨੂੰ ਗਾਰਡ ਕਰਨਗੇ, ਕਦੀ ਵੀ ਨਹੀਂ ਬਾਈਟ ਕਰਨਗੇ।
ਜਾਣਨਾ ਚਾਹੁੰਦੀ ਹਾਂ ਦਿੱਲੀ ਸਰਕਾਰ ਤੋਂ ਕਿ ਅੱਜ ਤੱਕ ਉਹਨਾਂ ਨੇ
ਸੇਵਾ, ਅਸੀਂ ਸਾਰੇ ਸੇਵਾਦਾਰੀ ਖੜੇ ਹਾਂ। ਅਸੀਂ ਜਿੰਨੇ ਲੋਕ ਇਕੱਠੇ ਹੋਏ ਆ, ਸਾਰੇ ਆਪਣੇ ਆਪਣੇ ਘਰਾਂ ਵਿੱਚ ਸਟਰੀਟ ਡੌਗਸ ਰੱਖੇ ਹੋਏ ਆ। ਸਾਰੇ 200 300 ਡੌਗਸ ਨੂੰ ਹਰ ਰੋਜ਼ ਫੀਡ ਕਰਦੇ ਆ।
ਕੀ ਚੱਕ ਲਿਆ? ਅਸੀਂ ਆਪਣੀ ਪਰਸਨਲ ਖਰਚੇ
ਸਰਕਾਰ ਤੋਂ ਇਹੀ ਮੰਗ ਹੈ ਕਿ ਰੂਲ ਨੂੰ ਕੈਂਸਲ ਕੀਤਾ ਜਾਏ, ਰੂਲਿੰਗ ਨੂੰ ਕੈਂਸਲ ਕੀਤਾ ਜਾਏ। ਸਟਰੀਟ ਡੌਗਸ ਸਟਰੀਟ ਹੀ ਉਹਨਾਂ ਦਾ ਘਰ ਹੈ, ਸਿਰਫ ਇੱਕ ਉਹਨਾਂ ਕੋਲ ਆਜ਼ਾਦੀ ਹੈ, ਹੋਰ ਕੁਝ ਵੀ ਨਹੀਂ। ਉਹਨਾਂ ਦੀ ਲਾਈਫ 'ਚ ਬਹੁਤ ਸਟਰਗਲ ਹੈ, ਆਜ਼ਾਦੀ ਉਹਨਾਂ ਤੋਂ ਖੋਈ ਨਾ ਜਾਏ।
ਸਰ, ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜੀ ਵੀ ਗਾਜ ਗਿਰਦੀ ਹੈ ਨਾ, ਉਹ ਬੇਜ਼ੁਬਾਨ ਦੇ ਸਿਰ ਤੇ ਹੀ ਗਿਰਦੀ ਹੈ। ਤੁਸੀਂ ਦੇਖੋ, ਇੱਥੇ ਕਿੰਨੇ ਰੁਲ ਰਹੇ ਆ ਬੱਚੇ ਡੌਗ, ਜਿਨ੍ਹਾਂ ਨੂੰ ਦੇਖੋ ਵਿਚਾਰਿਆਂ ਨੂੰ ਖਾਣਾ ਲੱਭਣਾ ਪੈ ਰਿਹਾ ਵਾ। ਹੁਣ ਵਿਚਾਰੇ ਆਪਣੀ ਆਪਣੀ ਜਗ੍ਹਾ ਤੇ ਸਾਰੇ ਸੈੱਟ ਹੈ, ਸਾਰਿਆਂ ਨੂੰ ਖਾਣਾ ਮਿਲ ਰਿਹਾ ਵਾ, ਜਿਹੜੀ ਜਿਹੜੀ ਆਪਣੀ ਜਗ੍ਹਾ ਤੇ ਸੈੱਟ ਹੈ। ਤੁਸੀਂ ਹੁਣ ਉਹਨਾਂ ਨੂੰ ਦੇਖੋ ਰੀਸੈੱਟ ਕਰ ਰਹੇ ਹੋ ਵਿਚਾਰਿਆਂ ਨੂੰ। ਕਈ ਇਹਨਾਂ ਦੇ ਹੱਥ ਨਹੀਂ ਆਣੇ, ਉਹਨਾਂ ਦੀ ਜਗ੍ਹਾ ਬਦਲ ਜਾਣੀ, ਉਹਨਾਂ ਨੂੰ ਦੂਸਰੇ ਕੁੱਤਿਆਂ ਨੇ ਵੱਢਣਾ, ਕੀੜੇ ਪੈਣੇ ਉਹਨਾਂ ਦੇ। ਕੌਣ ਕੌਣ ਜ਼ਿੰਮੇਵਾਰ ਹੈ, ਦੱਸੋ ਪਹਿਲੇ ਮੈਨੂੰ? ਐਗਰੈਸਿਵ ਹੋਣਗੇ। ਪਹਿਲੀ ਗੱਲ ਤਾਂ ਜਿੰਨੇ ਡੌਗ ਇਹਨਾਂ ਨੇ ਚੱਕਣੇ ਹੈ, ਉਹ ਲੱਭਣੇ ਹੀ ਨਹੀਂ ਸਾਨੂੰ ਕਿੱਥੇ ਗਏ, ਉਹ ਸਾਨੂੰ ਲੱਭਣੇ ਹੀ ਨਹੀਂ ਕਿੱਥੇ ਗਏ ਆ। ਤੁਸੀਂ ਮੇਰੇ ਨਾਲ ਕਿਤੇ ਵੀ ਚੱਲੋ, ਉਹ ਦੇਖੋ ਡੌਗ ਹੈ। ਜੇ ਤੁਹਾਨੂੰ ਕਿਸੇ ਨੂੰ ਕੱਟ ਜਾਵੇ ਤਾਂ ਸਾਡਾ ਨਾਮ ਬਦਲ ਦਿਓ। ਲੇਕਿਨ ਜੋ ਇਹ ਜੱਜ ਸਾਹਿਬ ਨੇ ਫੈਸਲਾ ਦਿੱਤਾ ਵਾ, ਠੀਕ ਹੈ ਜੀ, ਉਹ ਬਿਲਕੁਲ ਹੀ ਗਲਤ ਦਿੱਤਾ ਵਾ। ਉਹ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਆ ਕੇ ਦਿੱਤਾ ਹੈ, ਕਿਉਂਕਿ ਜਿਹੜੇ ਕਲੋਨੀਆਂ ਵਾਲੇ ਹੁੰਦੇ, ਸੁਸਾਇਟੀ ਵਾਲੇ, ਉਹ ਤਾਂ ਕਦੋਂ ਦੇ ਹੀ ਮਗਰ ਪਏ ਹੋਏ ਆ ਸਾਡੇ ਬੱਚਿਆਂ ਤੇ। ਸਾਰੇ ਸੁਸਾਇਟੀ, ਜਿਹੜੀ ਵੀ ਸੁਸਾਇਟੀ 'ਚ ਚਲੇ ਜਾਓ, ਕਿਸੇ ਵੀ ਸੁਸਾਇਟੀ 'ਚ ਚਲੇ ਜਾਓ, ਉੱਥੇ ਜੀ ਡੌਗ ਚੁਕਾਓ, ਡੌਗ ਚੁਕਾਓ, ਡੌਗ ਚੁਕਾਓ। ਠੀਕ ਹੈ ਜੀ।
ਆਪਣੀ ਸੁਸਾਇਟੀ 'ਚ ਕੋਈ ਪੁੱਠੇ ਕੰਮ ਕਦੇ ਨਹੀਂ ਰੋਕਦਾ, ਸਿਰਫ ਉਹਨਾਂ ਨੂੰ ਡੌਗ ਦਿਖਾਈ ਦਿੰਦੇ ਕਿ ਡੌਗ
ਬਸ ਡੌਗ ਚੁਕਾਓ।
ਤੁਸੀਂ ਵੀ ਇੱਥੇ ਆਏ ਹੋ ਅੱਜ, ਕਿੱਦਾਂ ਲੱਗ ਰਿਹਾ?
ਕੀ ਲੋਕਾਂ ਵਾਸਤੇ?
ਇਹ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਲਿੱਤਾ ਹੈ, ਬਿਲਕੁਲ ਗਲਤ ਲਿੱਤਾ ਹੈ। ਬਿਲਕੁਲ ਇਨਹਿਊਮਨ ਵੇ ਨਾਲ ਇਹ ਜੋ ਡਿਸੀਜਨ ਹੈ ਉਹ ਲਿੱਤਾ ਗਿਆ ਹੈ, ਆਊਟ ਆਫ ਪਰਸਨਲ ਹੇਟਰੇਡ ਲਿੱਤਾ ਗਿਆ ਹੈਗਾ। ਕੋਈ ਇਹਦੇ 'ਚ ਉਹ ਨਹੀਂ ਹੈਗਾ ਵੀ ਹਾਂ ਉਹਨਾਂ ਨੇ ਸੋਚਿਆ ਹੋਵੇ ਡੌਗਸ ਲਈ। ਸਿਰਫ ਡੌਗਸ ਹੀ ਉਹਨਾਂ ਨੂੰ ਮਿਲੇ ਸੀ? ਇੰਨੇ ਮੁੱਦੇ ਨੇ ਦੇਸ਼ ਦੇ ਵਿੱਚ। ਇਹ ਕਹਿੰਦੇ ਆ ਰੇਬੀਜ਼ ਕਰਕੇ, ਜਦਕਿ ਸਾਹਮਣੇ ਆਇਆ ਹੈਗਾ ਕਿ ਰੇਬੀਜ਼ ਨਾਲ ਦਿੱਲੀ ਵਿੱਚ, ਗੋਆ ਵਿੱਚ, ਰਾਜਸਥਾਨ ਦੇ ਵਿੱਚ ਜ਼ੀਰੋ ਡੈਥਸ ਹੋਈਆਂ 2022 ਤੋਂ ਲੈ ਕੇ 2025 ਦੇ ਵਿੱਚ। ਤੇ ਫਿਰ ਇਹ ਕਿਹੜੇ ਕਿਹੜੇ ਬਿਹਾਫ ਤੇ ਜਿਹੜੇ ਹੈਗੇ ਆ ਐਦਾਂ ਕਰਕੇ ਕੁੱਤਿਆਂ ਨੂੰ ਉਹ ਮਾਸ ਰੀਲੋਕੇਸ਼ਨ ਕਰ ਰਹੇ ਨੇ? ਮਾਸ ਰੀਲੋਕੇਸ਼ਨ ਕਰਨੀ ਹੈ, ਮੈਡੀਕਲ ਸਿਸਟਮ ਦਾ ਹਾਲ ਦੇਖਿਆ ਕੀ ਹੈਗਾ? ਗਰੀਬ ਜਿਹੜਾ ਹੈਗਾ ਉਹ ਆਪਣਾ ਇਲਾਜ ਨਹੀਂ ਕਰਾ ਸਕਦਾ ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਹੀ ਨਹੀਂ ਹੈ। ਐਡਾ ਲੁੱਟ ਖੋਹ ਕੇਂਦਰ ਬਣਿਆ ਹੋਇਆ ਜਿਹੜਾ ਮੈਡੀਕਲ ਸਿਸਟਮ ਹੈਗਾ, ਉਹ ਨਹੀਂ ਦਿਖਦਾ, ਉਹ ਕੁਝ ਨਹੀਂ ਦਿਖਦਾ। ਜਿਹੜੀ ਕਰਪਸ਼ਨ ਹੋ ਰਹੀ ਹੈ ਉਹ ਨਹੀਂ ਦਿਖਦੀ। ਕਰਪਟ ਲੀਡਰਸ ਹੈਗੇ ਨੇ ਜਿਹੜਾ ਜੋ ਜੋ ਸਾਰਾ ਕੁਝ, ਕਿਉਂਕਿ ਹੁਣ ਇਹਨਾਂ ਨੇ ਮੁੱਦਾ ਭਟਕਾਣਾ ਸੀਗਾ, ਇਲੈਕਸ਼ਨ ਚੋਰੀ ਦਾ ਮੁੱਦਾ ਜਿਹੜਾ ਸਾਹਮਣੇ ਆਇਆ ਉਹ ਭਟਕਾਉਣ ਲਈ ਡੌਗਸ ਨੂੰ ਅੱਗੇ ਕਰਤਾ। ਡੌਗ ਮੀਟ ਵੀ ਇਹਨਾਂ ਦਾ ਇੱਕ ਇਹਨਾਂ ਦੀ ਪਾਈਪਲਾਈਨ 'ਚ ਹੈਗਾ ਕਿ ਇਹਨਾਂ ਨੇ ਡੌਗ ਮੀਟ ਵੀ ਅੱਗੋਂ ਸੇਲ ਕਰਨਾ ਹੈ, ਐਕਸਪੋਰਟ ਕਰਨੇ ਹੈ ਡੌਗਸ ਤੇ ਕੈਟਸ। ਇਸ ਕਰਕੇ ਇਹਨਾਂ ਨੇ ਇਹ ਚੀਜ਼ ਜਿਹੜੀ ਹੈ ਉਹ ਕੀਤੀ ਹੈ।
ਕਿੰਨਾ ਦੁੱਖ ਹੈ, ਕਿੰਨਾ ਤੁਹਾਨੂੰ ਲੱਗਦਾ?
ਬਿਲਕੁਲ, ਅਸੀਂ ਹੈਗੇ ਹਾਂ, ਅਸੀਂ ਉਹਨਾਂ ਨੂੰ ਰੋਟੀ ਪਾ ਰਹੇ ਹਾਂ, ਪਾਣੀ ਪਾ ਰਹੇ ਹਾਂ। ਸਰਕਾਰ ਤਾਂ ਕੁਝ ਨਹੀਂ ਕਰ ਰਹੀ ਨਾ। ਅਸੀਂ ਆਪਣੀ ਅਰਨਿੰਗ ਚੋਂ ਕਰ ਰਹੇ ਹੈਗੇ ਹਾਂ। ਉਹਨਾਂ ਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ, ਕੋਈ ਉਹਨਾਂ ਨੂੰ ਬਿਮਾਰ ਹੁੰਦੇ ਆ, ਅਸੀਂ ਉਹਨਾਂ ਦਾ ਇਲਾਜ ਕਰਾਉਂਦੇ ਹਾਂ, ਆਪ ਭੱਜ ਭੱਜ ਕੇ ਇਲਾਜ ਕਰਾਉਂਦੇ ਹਾਂ। ਅੱਜ ਇੱਕਦਮ ਸਰਕਾਰ ਉੱਠ ਕੇ ਕਹਿ ਦੇਗੀ ਵੀ ਅਸੀਂ ਉਹਨਾਂ ਨੂੰ ਚੱਕ ਕੇ ਲੈ ਜਾਣਾ ਹੈ? ਕਿਉਂ ਐਦਾਂ ਕਿਉਂ?